ਬਟਾਲਾ ਦੇ ਭੀੜ ਭਾੜ ਵਾਲੇ ਇਲਾਕੇ ਡੇਰਾ ਰੋਡ ਵਿਖੇ ਕਰਿਆਨੇ ਦੀ ਦੁਕਾਨ ਤੇ ਦਿਨ ਦਿਹਾੜੇ ਅਣਪਛਾਤੇ ਵਿਅਕਤੀ ਵੱਲੋਂ ਚਲਾਈ ਗਈ ਗੋਲੀ, ਜਿਸ ਦੀ ਸੀਸੀਟੀਵੀ ਵੀ ਆਈ। ਸਾਹਮਣੇ ਦੁਕਾਨ ਦੇ ਮਾਲਕ ਨੇ ਕਿਹਾ ਕਿ ਮੈਨੂੰ ਕੁਝ ਦਿਨ ਪਹਿਲਾਂ ਗੈਂਗਸਟਰਾਂ ਵੱਲੋਂ ਫਿਰੌਤੀ ਦੀ ਧਮਕੀ ਆਈ ਸੀ। ਡੇਰਾ ਰੋਡ ਤੇ ਬਣਿਆ ਹੋਇਆ ਹੈ ਦਹਿਸ਼ਤ ਦਾ ਮਾਹੌਲ। ਆਓ ਸੁਣਾਉਂਦੇ ਹਾਂ ਤੁਹਾਨੂੰ ਕੀ ਕਿਹਾ ਦੁਕਾਨ ਮਾਲਕ ਨੇ ਅਤੇ ਮੌਕੇ ਤੇ ਪਹੁੰਚੇ ਡੀਐਸਪੀ ਸੰਜੀਵ ਕੁਮਾਰ ਨੇ।
ਮਾੜਾ ਜਿਹਾ ਦੱਸ ਦਿਓ ਜੀ ਕੀ ਹੋਇਆ ਕੀ ਹੈ ਜੀ।
ਤੁਸੀਂ ਬਣੇ ਰਹੇ Punjab ਚੌਰਾਸੀ ਲਾਈਵ ਦੇ ਨਾਲ।
ਹੁਣੇ ਕੰਟਰੋਲ ਰੂਮ ਤੋਂ ਇੱਕ ਫੋਨ ਆਇਆ ਸੀ ਕਿ ਇੱਥੇ ਰਕੇਸ਼ ਕੁਮਾਰ ਐਂਡ ਸੰਸ ਦੀ ਦੁਕਾਨ ਹੈ ਇੱਥੇ ਡੇਰਾ ਰੋਡ ਤੇ, ਤੇ ਉੱਥੇ ਕੋਈ ਫਾਇਰ ਹੋਏ ਨੇ।
ਪੱਤਰਕਾਰ ਲੱਕੀ ਦੀ ਖਾਸ ਰਿਪੋਰਟ ਬਟਾਲਾ ਤੋਂ।
ਇੱਥੇ ਆ ਕੇ ਵੇਖਿਆ ਤੇ ਦੁਕਾਨ ਦੇ ਮਾਲਕ ਜਿਹੜੇ ਨੇ, ਉਹਨਾਂ ਦਾ ਬੇਟਾ ਸ਼ਾਇਦ ਮੈਨੂੰ ਮਿਲਿਆ ਜੀ। ਮੈਨੂੰ ਨੇ ਦੱਸਿਆ ਕਿ ਦੁਕਾਨ ਦੇ ਬਾਹਰ ਇੱਕ ਫਾਇਰ ਕਰਕੇ ਗਏ ਤੇ ਇਹਨਾਂ ਦੀ ਇਹਨਾਂ ਦਾ EMPLOYEE ਮਗਰ ਭੱਜਿਆ ਵੀ ਹੈ, ਪੈਦਲ ਹੀ ਆਇਆ ਸੀ ਤੇ ਟੁਵਰਡਸ ਡੇਰਾ ਵਾਲੀ ਸਾਈਡ ਤੇ ਭੱਜੇ ਨੇ ਪੁਲ ਦੇ ਨੀਚੇ ਤੋਂ। ਮਗਰ ਗਿਆ, ਕਹਿੰਦਾ ਕਿ ਉਹਦੇ ਜਾ ਕੇ ਇੱਕ ਹੋਰ ਫਾਇਰ ਉਹਨੇ ਕੀਤਾ ਤੇ ਵਾਪਸ ਮੁੜ ਆਇਆ ਤੇ ਜਾ ਕੇ ਦੇ ਇਹਨਾਂ ਦੇ ਹਾਲ ਦੀ ਘੜੀ ਤੇ ਇਹਨਾਂ ਨੇ ਦੱਸਿਆ ਕਿ ਜੋ ਦਾ ਦੁਕਾਨ ਦਾ EMPLOYEE ਦੁਕਾਨ ਦੇ ਅੱਗੇ ਇੱਕ ਕਰਕੇ ਗਏ ਨੇ, ਉਹਦੇ EMPLOYEE ਨੇ ਦੱਸਿਆ ਕਿ ਅੱਗੇ ਜਾ ਕੇ ਉਹਨਾਂ ਨੇ ਇੱਕ ਹੋਰ ਫਾਇਰ ਕੀਤਾ।
ਕਿੰਨੇ ਰਾਉਂਡ ਫਾਇਰ ਹੋਏ ਤੇ ਕਿਸੇ ਦਾ ਲੱਗਾ ਤਾਂ ਇਹਨਾਂ ਦਾ ਕੰਪਲੇਂਟ ਆ ਕਿ ਮੈਨੂੰ ਫਿਰੌਤੀ ਦੀ ਕਾਲ ਆਈ ਸੀ, ਪੁਲਿਸ ਨੇ ਮੇਰੀ ਖੱਜਲ ਖੁਆਰੀ ਕੀਤੀ, ਮੈਨੂੰ ਬਿਨਾਂ।
ਹਾਂ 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 ਮੈਂ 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 ਲਈ ਇਹਨਾਂ ਕੋਲ ਦਰਖਾਸਤ। ਚਲੋ ਮੇਰੇ ਪਰਸਨਲੀ ਮੇਰੇ ਨੋਟਿਸ ਹੈ ਨਹੀਂ, ਇਹਨਾਂ ਵੱਲੋਂ ਦੱਸਿਆ ਗਿਆ ਕਿ ਅਸੀਂ ਜਾ ਕੇ ਤੇ ਐਸਐਸਪੀ ਸਾਹਿਬ ਨੂੰ ਮਿਲੇ ਸੀ, ਬਟ ਉਹ ਮੈਂ ਦੇਖ ਰਿਹਾ ਜੀ ਕਿ ਦਰਖਾਸਤ ਇਹਨਾਂ ਦੇ ਮੋਬਾਈਲ ਦੇ ਵਿੱਚੋਂ ਮੈਂ ਕਲਿੱਕ ਕੀਤੀ ਹੈ ਜੀ, ਤੇ ਪਤਾ ਕਰ ਲੈਣਾ ਕਿਹੜੀ ਦਰਖਾਸਤ ਸੀ ਤੇ ਕੀ ਕਾਰਵਾਈ ਹੋਈ ਸੀ।
ਕੀ ਲੱਗਦਾ ਕਿਉਂ ਜਦੋਂ ਇੱਕ ਬੰਦੇ ਨੂੰ ਫਿਰੌਤੀ ਆ ਗਈ, ਧਮਕੀ ਆ ਗਈ, ਕੀ ਪੁਲਿਸ ਵੇਟ ਕਰਦੀ ਹੈ ਵੀ ਗੋਲੀ ਚੱਲੇ ਤੇ ਫੇਰ ਹੀ ਉਹਦੇ ਕੋਲ ਜਾਈਏ?
ਨਹੀਂ, ਇਸ ਤਰੀਕੇ ਦਾ ਜਿੰਨੀਆਂ ਵੀ ਇੱਥੇ ਜਿਹੜੀਆਂ ਬਾਕੀ ਕਾਲ ਆਉਂਦੀਆਂ ਨੇ ਜਾਂ ਦੂਸਰੀਆਂ ਆਉਂਦੀਆਂ, ਉਹਦੇ ਤੇ ਸਾਰੇ ਐਕਸ਼ਨ ਕਰਕੇ ਤੇ ਸਾਰੇ ਪਹਿਲੇ ਕਢਾਈ ਜਾਂਦੀ ਹੈ ਕਿ ਕੀ ਪਹਿਲੇ ਜੈਨੂਅਨਿਟੀ ਦੇਖ ਲਈ ਉਹਦੀ ਕੀ ਹੈਗੀ ਹੈ, ਫਿਰ ਉਹਦੀ ਅਸੀਂ ਅੱਗੇ ਅਸੀਂ ਐਕਸ਼ਨ ਕਰਦੇ ਹਾਂ ਜੀ।
ਕੋਈ ਸੀਸੀਟੀਵੀ ਆਈ ਜੀ? ਸੀਸੀਟੀਵੀ ਆਈ?
ਸੀਸੀਟੀਵੀ ਹੁਣ ਬਸ ਜਸਟ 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 ਆਪਣਾ ਚਾਰ ਪੰਜ ਮਿੰਟ ਹੀ ਹੋਏ ਨੇ ਮੈਨੂੰ ਪਹੁੰਚਿਆ।
ਆਈਏ ਮੰਗਲਵਾਰ ਹੀ ਐਸਐਸਪੀ ਸਾਹਿਬ ਨੂੰ ਮਿਲਦੇ ਆ, ਉਹ ਕਹਿੰਦੇ ਰਿਟਨ 'ਚ ਦਰਖਾਸਤ ਦਿਓ। ਅਸੀਂ ਦਰਖਾਸਤ ਦੇਣ ਜਾਂਦੇ ਆ, ਜਿੱਥੇ ਕੋਈ ਸੁਣਵਾਈ ਨਹੀਂ ਹੁੰਦੀ। ਅਸੀਂ ਧੁੱਪੇ ਬਹਿ ਕੇ ਆ ਜਾਂਦੇ ਆ ਦੋ ਦੋ ਘੰਟੇ। ਅਗਲੇ ਦਿਨ ਅਸੀਂ ਜਾਂਦੇ ਆ, ਉਹ ਫੇਰ ਉੱਥੇ ਕੋਈ ਸੁਣਵਾਈ ਨਹੀਂ ਸਾਡੀ ਹੁੰਦੀ। ਉਹ ਕਹਿੰਦੇ ਐਸਐਚਓ ਨੂੰ ਮਿਲੋ, ਐਸਐਚਓ ਕਹਿੰਦਾ ਮਾਰਕ ਕਰਾਓ ਚਿੱਠੀ। ਭਾਜੀ ਤੁਸੀਂ ਮਾਰਕ ਨਹੀਂ, ਅਸੀਂ ਤੇ ਕਰਨੀ ਨਹੀਂ।
ਥਾਣਾ ਕਿਹੜਾ ਲੱਗਦਾ ਸੀ?
ਸਾਨੂੰ ਇਹ ਸਿਟੀ ਥਾਣਾ ਲੱਗੇ ਕਰਦਾ। ਇਹ ਕਹਿੰਦੇ ਮਾਰ ਕੇ ਇੱਕ ਬੰਦੇ ਤੇ ਗੋਲੀ ਚੱਲਣ ਦੀ ਆ, ਦੂਜਾ ਤੁਸੀਂ ਮਾਰਕ ਕਰਾਉਂਦੇ ਹੋ, ਇਹਦਾ ਮਤਲਬ ਮਾਰਕ ਨਾਲ ਕੰਮ ਚੱਲ ਜਾਏਗਾ। ਫੇਰ ਅਗਲੇ ਦਿਨ ਅਸੀਂ ਜਾਂਦੇ ਆ, ਉਹ ਇੱਕ ਅਫਸਰ ਸਾਨੂੰ ਹੋਰ ਮਿਲਦਾ, ਉਹ ਸਾਨੂੰ ਕਹਿੰਦੇ ਆ ਜੀ ਤੁਸੀਂ ਸਾਮੀ ਹੋਣੇ ਹੋ। ਇਹਦਾ ਮਤਲਬ ਕੀ ਕਾਰੋਬਾਰ ਕਰਨਾ ਜ਼ਹਿਰ ਆ? ਅਸੀਂ ਕਿੱਥੇ ਚੱਲ ਜਾਈਏ? ਅਸੀਂ ਭਾਜੀ ਉੱਦਾਂ ਦੁਕਾਨ ਨਹੀਂ ਖੋਲ੍ਹਣੀ ਜਦ ਤੱਕ ਇਹ ਬੰਦੇ ਨਹੀਂ ਫੜੇ ਜਾਂਦੇ ਜਾਂ ਇਹ ਕੰਮ ਕਰਨ ਨੂੰ ਕੋਈ ਆਸ਼ਵਾਸਨ ਨਹੀਂ ਮਿਲਦਾ ਕਿ ਅਸੀਂ ਕੰਮ ਕਰ ਸਕਦੇ ਆ। ਅਸੀਂ ਭੈਣ ਚੋ ਟੈਕਸਾਂ ਦੇ ਕੇ ਵੀ ਚੋਰ ਆ ਤੇ ਸਾਡੇ ਪੱਲੇ ਕੀ ਰਹਿ ਗਿਆ? ਡੇਰਾ ਰੋਡ ਬੰਦ ਰਹੇਗਾ। ਮੇਰੇ ਨਾਲ ਜਿਹੜਾ ਕਰਿਆਨੇ ਦਾ ਸਾਥ ਦੇਗਾ ਉਹਦੀ ਮਿਹਰਬਾਨੀ ਹੈ, ਜਿਹੜਾ ਨਹੀਂ ਦੇਗਾ ਉਹਦੀ ਵੀ ਮਿਹਰਬਾਨੀ ਹੈ, ਪਰ ਹਾਲ ਫਿਲਹਾਲ ਲਈ ਬਾਜ਼ਾਰ ਬੰਦ ਜੇ, ਸਾਡੇ ਕੋਲ ਇੱਥੇ ਕੰਮ ਨਹੀਂ ਜੇ ਹੋ।
ਮੇਰਾ ਨਾਮ ਪ੍ਰੀਤਮ ਸਿੰਘ ਜੀ, ਕਰਿਆਨੇ ਦੁਕਾਨ ਦੀ ਸ਼ੋਪ ਤੇ ਕੰਮ ਕਰੀਦਾ ਜੀ।
ਨਹੀਂ ਦੁਕਾਨ?
ਹਾਂਜੀ, ਇਹ ਮਨੂ ਜੀ, ਮਨੂ।
ਅੱਛਾ, ਕੀ ਹੋਇਆ ਜੀ?
ਅਸੀਂ ਇਦਾਂ ਸਵੇਰੇ ਦੁਕਾਨ ਤੇ ਆਏ ਆ ਜੀ, ਇਦਾਂ ਬੈਠੇ ਆ, ਗਾਹਕ ਗੂਹਕ ਨੂੰ ਸੌਦਾ ਦੇ ਦੇਣ, ਮੁੰਡਾ ਆਇਆ ਮੂੰਹ ਮਾ ਬੰਨ ਕੇ, ਉਹਨੇ ਫਾਇਰ ਕੀਤੇ ਆ। ਅਸੀਂ ਉਸੇ ਵੇਲੇ ਮਗਰ ਮੈਂ ਭੱਜਿਆ ਵਾਂ, ਉਹਨੇ ਫੇਰ ਇੱਕ ਫਾਇਰ ਆ ਕੇ ਇੱਥੇ ਬ- ਬੈਂਕ ਲਾਗੇ ਆ ਕੇ ਕੀਤਾ ਜੇ। ਤੇ ਹਾਂਜੀ, ਮੈਂ ਮਗਰ ਭੱਜਿਆ ਵਾਂ।
ਅੱਛਾ, ਤੁਸੀਂ ਮਗਰ ਭੱਜੇ? ਕੀ ਗੱਲਬਾਤ ਹੋਈ?
ਹਾਂਜੀ।
ਉਹ ਗੱਲਬਾਤ ਹੋਈ, ਤੁਸੀਂ ਆਵਾਜ਼ ਦਿੱਤੀ?
ਆਵਾਜ਼ ਦਿੱਤੀ ਮੈਂ, ਮ- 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 ਮਗਰੋਂ, ਪਰ ਉਹ ਬਹੁਤ ਸਪੀਡ ਭੱਜ ਗਿਆ।
ਪੈਦਲ ਸੀ?
ਪੈਦਲ ਸੀ। ਅੱਗੇ ਜਾ ਕੇ ਕਿਤੇ ਮ- ਮੰਡੀ ਅੰਦਰ ਜਾ ਕੇ ਉਹਨੇ ਕੋਈ ਨਾਲ ਉਹਦੇ ਜਿਹੜਾ ਵੀ ਹੋਏਗਾ ਨਾ ਬਹਿ ਕੇ ਚਲ ਗਿਆ ਉਹ।
ਅ, ਬਿਲਕੁਲ ਜੀ, ਅ, ਜਿਹੜੀ ਆ ਘਟਨਾ ਹੋਈ ਹੈ ਇਹਦੇ ਵਿੱਚ ਅ, ਮੈਨੂੰ ਪਤਾ ਲੱਗਾ ਤੇ ਮੈਂ ਉਸੇ ਟਾਈਮ ਹੀ ਆਪਣੇ ਵੀਰ ਦੀ ਦੁਕਾਨ ਤੇ ਆਇਆ, ਕਿਉਂਕਿ ਇਹ ਸਾਡੇ ਪਰਿਵਾਰ ਦਾ ਜੀ ਹੈ, ਕੋਈ ਚੱਕਰ ਨਹੀਂ। ਬਟ ਹਾਂ, ਮੈਂ ਬਟਾਲਾ ਪੁਲਿਸ ਨੂੰ ਇਹ ਵੀ ਇੱਕ ਤੇ ਹੁੰਦਾ ਨਾ ਵੀ ਅ, ਮੈਂ ਕਹਿ ਦਿਆਂ ਵੀ ਪੁਲਿਸ ਕੰਮ ਨਹੀਂ ਕਰ ਰਹੀ। ਹੁਣ ਤੱਕ ਜਿੰਨੇ ਵੀ ਬਟਾਲੇ ਦੇ ਵਿੱਚ ਗਲਤ ਅਨਸਰਾਂ ਨੇ ਕੋਈ ਵੀ ਦਿੱਕਤ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹ ਸਾਰੇ ਕੇਸ ਜਿਹੜੇ ਇਹਨਾਂ ਨੇ ਟਰੇਸ ਕੀਤੇ ਨੇ। ਸੋ ਜਿਹੜਾ ਵੀ ਵੇਖੋ, ਮੈਂ ਅੱਗੇ ਵੀ ਇੱਕੋ ਗੱਲ ਕਹਿੰਦਾ ਹੁੰਦਾ ਵੀ ਇਹ ਆਬਾਦੀ ਢਾਈ ਲੱਖ ਬੰਦੇ ਦੀ ਹੈ, ਕੋਈ ਐਸਾ ਪੈਰਾਮੀਟਰ ਨਹੀਂ ਬਣਿਆ ਵੀ ਕਿਹਦੇ ਮਾਈਂਡ ਦੇ ਅੰਦਰ ਕੀ ਚੱਲਦਾ, ਪਰ ਜਿਹੜਾ ਕੋਈ ਗਲਤ ਕੰਮ ਕਰਦਾ ਹੈ ਉਹ ਕਦੇ ਵੀ ਬਖਸ਼ਿਆ ਨਹੀਂ ਜਾਊਗਾ। ਚਾਹੇ ਅੱਗੇ ਜਲੰਧਰ ਰੋਡ ਤੇ ਵਾਰਦਾਤ ਹੋਈ ਸੀ, ਉਹ ਵੀ ਕੇਸ ਟਰੇਸ ਕਰਕੇ ਜਿਹੜਾ ਵਾ ਵੀ ਉਹ ਕਾਨੂੰਨ ਜੋ ਵੀ ਆਪਣਾ ਕੰਮ ਕਰ ਰਿਹਾ, ਔਰ ਇਹ ਵੀ ਜਿਹੜਾ ਵੀ ਇਨਸਾਨ ਗਲਤ ਕਰੂਗਾ, ਠੀਕ ਹੈ, ਉਹ ਕਾਨੂੰਨ ਆਪਣਾ ਕੰਮ ਕਰ ਰਿਹਾ ਔਰ ਕਾਨੂੰਨ ਭਲੀ ਭਾਂਤ ਜਿਹੜਾ ਵਾ ਵੀ ਉਹ ਆਪਣਾ ਕੰਮ ਕਰਕੇ ਜੋ ਵੀ ਸੰਗਤ ਨੂੰ, ਲੋਕਾਂ ਨੂੰ ਜਿਹੜਾ ਦੱਸੂਗਾ ਵੀ ਜਿਹੜਾ ਗਲਤ ਕਰਦਾ ਹੈ, ਉਹਦੀ ਗਲਤ ਦੀ ਸਜ਼ਾ ਜਿਹੜੀ ਜੋ ਬਣਦੀ ਉਹਨੂੰ ਮਿਲੂਗੀ। ਠੀਕ।